ਲੈ ਮਿੱਤਰੋ, ਅੱਜ ਤਿੰਨ ਤੁਹਾਨੂੰ ਨਗ ਦਿਖਾਉਣ ਲੱਗਿਆਗਾ। ਇੱਕ ਤਾਂ ਸਾਹਮਣੇ ਬੜੇ ਸੋਹਣੇ ਪ੍ਰਿੰਟ ਦੇ ਵਿੱਚ ਚੰਗੇ ਸੀਮਨ ਰਿਕਾਰਡ ਦੀ ਐਚ ਐਫ ਨਸਲ ਦੀ ਖੀਰੀ ਵੱਛੀ ਤੁਹਾਨੂੰ ਇਹ ਦਿਖਾਵਾਂਗੇ ਵੇਚਣ ਵਾਸਤੇ, ਤੇ ਇੱਕ ਇਹਦੇ ਨਾਲ ਤੁਹਾਨੂੰ ਦਿਖਾਵਾਂਗੇ ਤੋਕੜ ਗੱਭਣ ਗਾਂ, ਤੇ ਇੱਕ ਇਹਦਾ ਤੋਕੜ ਆਪਾਂ ਇਹ ਵੀ ਵੈੜ ਗੱਭਣ ਹੋਈ ਵੀ ਆ। ਠੀਕ ਹੈ ਜੀ, ਤਿੰਨ ਨਗ, ਤਿੰਨਾਂ ਨਗਾਂ ਦੀ ਜੋ ਜਾਣਕਾਰੀ ਮੈਂ ਬਾਈ ਤੋਂ ਸਾਂਝੀ ਕਰ ਦੂੰਗਾ, ਤੇ ਫਿਰ ਵੀ ਜਿਹੜਾ ਵੀ ਖਰੀਦੂਗਾ ਉਹ ਕਿਸੇ ਵੀ ਢੰਗ ਤੋਂ ਕੋਲ ਆ ਕੇ ਤਸੱਲੀ ਕਰ ਸਕਦਾ ਹੈਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸੇ ਵੀਰ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਵੀਡੀਓ ਬਣਾਉਣ ਵਾਸਤੇ ਨੰਬਰ ਆਪਣਾ। ਬਾਕੀ ਮਾਲ ਖਰੀਦਣ ਵਾਸਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ, ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਬਾਈ, ਠੀਕ ਠਾਕ, ਵਧੀਆ ਜੀ।
ਤੇ ਆਪਣਾ ਐਡਰੈਸ ਸਾਂਝਾ ਕਰ ਦੀ ਬਾਈ ਪਹਿਲਾਂ ਤਾਂ।
ਐਡਰੈਸ ਜੀ ਪਿੰਡ ਸੰਧੂ ਕਲਾਂ, ਨਾਮ ਬਲਵੀਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਠੀਕ ਹੈ ਜੀ। ਤੇ ਨੇੜੇ ਭਦੌੜ ਸ਼ਹਿਰ ਹੈਗਾ ਨਾ ਆਪਣੇ?
ਨੇੜੇ ਸਹਿਣਾ ਭਦੌੜ ਮੋੜ ਤਪਾ।
ਠੀਕ ਹੈ, ਠੀਕ। ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ ਜੀ।
ਠੀਕ ਆ ਬਾਈ ਬਲਵੀਰ, ਜਿਵੇਂ ਪਹਿਲੇ ਨੰਬਰ ਤੇ ਆਹ ਵੱਛੀ ਆ ਗਈ ਨਾ, ਤੇ ਕਿੰਨੀ ਉਮਰ ਦੀ ਹੈ ਤੇ ਕਿਹੜੇ ਸੀਮਨ ਦੀ ਵੱਛੀ ਹੈ ਇਹ?
ਹਾਂਜੀ, ਇਹ ਬਾਈ ਦਸ ਮਹੀਨਿਆਂ ਦੀ ਹੋ ਗਈ ਸਹੀ,
ਅੱਛਾ, ਉਮਰ ਦਸ ਮਹੀਨੇ ਦੀ ਵੱਛੀ ਦਾ, ਜਿਵੇਂ ਕੱਦ ਕਾਠ ਤੇ ਵਜਨ ਆ ਨਾ, ਬੜੀ ਸੋਹਣੀ ਤਿਆਰ ਹੋਈ ਵੀ ਆ।
ਚਾਰ ਫੁੱਟ ਤੋਂ ਉੱਤੇ ਕੱਦ ਇੱਕ ਇੰਚ ਇਹਦਾ।
ਠੀਕ ਹੈ, ਤੇ ਕਿਹੜੇ ਸੀਮਨ ਦੀ ਆ ਗਈ ਇਹ?
ਇਹ ਸੀਮਨ ਦੀ ਪ੍ਰੋਪਰ ਮੈਂ ਆਪਾਂ ਪੁੱਛ ਕੇ ਦੱਸ ਦਿਆਂਗੇ, ਹਜੇ ਇਹਦਾ ਮੈਨੂੰ ਪੂਰਾ ਪੱਕਾ ਕੰਫਰਮ ਨਹੀਂ ਵੀ ਕਿਹੜੇ ਦੀ ਆ, ਹੈ ਸੈਕਸਡ ਦੀ, ਸੀਮਨ ਸੈਕਸਡ ਦੀ ਆ ਇਹ।
ਠੀਕ ਹੈ, ਜਿਹੜੇ ਤੋਂ ਲਈ ਤੇ ਸੈਕਸਰ ਸੀਮਨ ਦੀ ਆ। ਠੀਕ ਆ, ਠੀਕ ਆ। ਵੀ ਜਿੱਥੋਂ ਆਪਾਂ ਲਈ ਸੀ ਪੁੱਛਿਆ ਨਹੀਂ ਮਤਲਬ ਊਂ।
ਉਹ ਆਪਾਂ ਪੁੱਛ ਕੇ ਨਹੀਂ ਪੁੱਛਿਆ, ਉਹ ਕਹਿੰਦਾ ਮੇਰੇ ਲਿਖਿਆ ਪਿਆ, ਕਹਿੰਦਾ ਸਾਰਾ ਕੁਝ ਦੇ ਦੂੰਗਾ ਮੈਂ ਤੈਨੂੰ ਬਾਇਓਡਾਟਾ ਹੈਗਾ, ਉਹ ਕਹਿੰਦਾ ਆਪਣੇ ਕੋਲ ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਠੀਕ ਆ। ਹੂੰ, ਲੈ ਮਤਲਬ ਵੱਛੀ ਬੜੀ ਸੋਹਣੀ ਆ ਯਾਰ, ਤੇ ਕਰਮ ਵਾਲੀ ਆਪ ਹੀ ਦੱਸਦੇ ਵੀ ਚੰਗੇ ਸੀਮਨ ਦੀ, ਚੰਗੇ ਰਿਕਾਰਡ ਦੀ ਹੋਣੀ ਹੈਗੀ ਨਾ, ਕਿਉਂਕਿ ਪ੍ਰਿੰਟ ਦੇਖ ਕੇ ਤੇ ਢਾਂਚਾ ਦੇਖ ਕੇ ਵੱਛੀ ਦਾ ਪਤਾ ਲੱਗ ਜਾਂਦਾ ਹੈਗਾ।
ਬੱਸੀ ਦਾ ਤੂੰ ਥੱਲਿਓਂ ਢਾਂਚਾ ਦੇਖ
ਤੇ ਬਾਕੀ ਥੱਲੋਂ ਝੋਲੀ ਦੇਖਿਓ ਵੱਛੀ ਦੀ ਹੈ ਨਾ।
ਸਮਾਰ ਕੇ, ਝੋਲੀ ਗੱਭਣਾ ਵਰਗੀ ਆ।
ਹੂੰ, ਝੋਲੀ ਗੱਭਣ ਵਾਲੀ ਹੈ, ਚਾਰ ਥਾਂ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਠੀਕ ਹੈ, ਤੇ ਲੈ ਤੋਰ ਦੇ ਬਾਈ।
ਜੇ ਅਗਲਾ ਕਹਿ ਦਿੰਦਾ ਮੇਰੀ ਬੱਸੀ ਦਾ ਨੱਕ ਕਿ ਨਿੱਕਾ ਹੈਗਾ, ਕੰਨ ਦੇਖ ਚਾਰ ਚਾਰ ਉਂਗਲਾਂ ਦੇ ਕੰਨ ਆ,
ਹਾਂ ਬਿਲਕੁਲ ਬਿਲਕੁਲ, ਕੰਨ ਵੀ ਛੋਟਾ ਦੇਖੋ, ਬੋਦੀ ਵੀ ਚੰਗੀ ਹੈਗੀ।
ਕਿਸੇ ਪਾਸੇ ਬੱਸੀ ਖੁੰਝੀ ਨਹੀਂ।
ਨਾ ਨਾ ਸੋਹਣੀ ਹੈ ਵੱਛੀ। ਬਾਕੀ ਇੱਕ ਥੋੜੀ ਆਪਣਾ ਇੰਨਾ ਕੁ ਜ਼ਰੂਰ ਔਖਾ ਔਖਾ ਹੋ ਜਾਂਦਾ ਕੰਮ ਯਾਰ, ਮੌਕੇ ਤੇ ਧਲਾਰਾ ਪਾਲਣਾ ਇਹ ਥੋੜਾ ਔਖਾ ਬਣਦਾ ਨਾ ਇਹ।
ਆਹ ਤੁਹਾਡੇ ਸਾਹਮਣੇ ਪਾਇਆ।
ਹਾਂ ਹਾਂ, ਉਹੀ ਮੈਂ ਕਹਿੰਦਾ, ਪਹਿਲਾਂ ਰੱਸੇ 'ਚ ਖੜੀ ਸੀਗੀ।
ਹਾਂ, ਆਪਾਂ ਪਾਇਆ ਨਹੀਂ ਜੋ ਵੀ ਤੁਸੀਂ ਕਹੇ ਪਾ ਦਿਓ, ਆਪਾਂ ਪਾਤਾ।
ਹਾਂ ਲੈ ਵੀ ਤੋਰ ਤਾਂ ਰਸੇ ਵੱਛੀ ਦਿਖਾਉਣਾ ਹੈਗੇ। ਹੂੰ, ਚੰਗੀ ਆ ਵੱਛੀ ਯਾਰ ਕੁੱਲ ਮਿਲਾ ਕੇ ਦੇਖਿਆ ਜਾਵੇ।
ਹਾਂ,
ਤੇ ਬਾਕੀ ਪੈਰ ਦੇਖੋ ਵੱਛੀ ਦੇ ਨਾ, ਗਾਂ ਵੱਛੀਆਂ ਆਪਾਂ ਕਹਿੰਦੇ ਬਿਲਕੁਲ ਸਿੱਧੇ ਪੈਰ ਕੋਈ।
ਐ ਕਿਸੇ ਪਾਸੋਂ ਅੱਜ ਦੀ ਘੜੀ ਖੁੰਝੀ ਨਹੀਂ,
ਸਹੀ ਆ, ਸਹੀ ਆ, ਹਾਂ ਓਕੇ ਰਿਪੋਰਟ ਆ ਨਾ।
ਮੇਲੇ ਵਾਲੀ ਬੱਸੀ ਆ।
ਠੀਕ ਆ ਜੀ।
ਇਹਨੇ ਜਿੱਦੇ ਤਿਆਰ ਹੋਣਾ ਢਾਈ ਮਹੀਨਿਆਂ ਦੀ ਗੱਭ ਹੱਥ ਨਾਲ ਚੈੱਕ ਹੋ ਗਈ ਡਾਕਟਰ ਆਪਣਾ ਲੱਖੇ, ਸੱਠ ਤੋਂ ਪੈਂਹਠ ਦੇ ਵਿੱਚ ਉਹਦੇ ਆਪਾਂ ਮੋੜ ਕੇ ਲੈ ਲਾਂਗੇ।
ਹੂੰ ਹੂੰ ਹਾਂ ਜੀ,
ਜਿੱਦੇ ਤਿਆਰ ਹੋ ਗਈ ਸਵਾ ਲੱਖ ਰੁਪਏ ਦੀ ਬੱਸੀ ਲੈ ਲਾਂਗੇ ਆਪਾਂ।
ਜਦ ਸੂਣ ਵਾਲੀ ਹੋਈ।
ਹਾਂ, ਦਿਨਾਂ ਤੇ ਕਹਿਣ ਦੀ ਨਹੀਂ, ਭਾਵੇਂ ਅੱਜ ਬੰਦਾ ਸਾਈ ਕਰ ਲਏ ਬੱਸੀ ਦੀ, ਸਾਈ ਕਰ ਲਏ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਚਾਹੇ ਸਾਈ ਕਰ ਲੈ ਆਪਣੇ ਨਾਲ। ਠੀਕ ਹੈ, ਠੀਕ ਹੈ। ਲੈ ਇੰਨਾ ਕੁ ਬਾਈ ਨੂੰ ਆਦੇ ਪਸ਼ੂ ਤੇ ਮਾਣ ਹੁੰਦਾ ਨਾ ਹਰੇਕ ਬੰਦੇ, ਜਿਹੜਾ ਕੋਈ ਚੰਗਾ ਰਿਕਾਰਡ ਦਾ ਪਸ਼ੂ ਹੋਵੇ ਤਾਂ।
ਨਹੀਂ ਰੋਜ਼ ਪਸ਼ੂ ਲਿਆਉਣੇ ਆਂਗੇ, ਐਂ ਥੋੜੀ ਆ, ਚੀਜ਼ ਤਾਂ ਚੀਜ਼ ਹੀ ਆ।
ਹਾਂ ਸਹੀ ਹੈ, ਸਹੀ ਹੈ। ਤੇ ਮੁੱਲ ਬਾੜੀ ਫਿਰ ਇਹਨਾਂ ਦੀ ਕਿਵੇਂ?
ਫੋਨ ਤੇ ਕਰਾਂਗੇ ਇਹਦਾ ਫੋਨ।
ਠੀਕ ਹੈ, ਠੀਕ ਹੈ, ਸਾਰੇ ਪਸ਼ੂਆਂ ਦੀ ਫੋਨ ਤੇ ਕਰਾਂਗੇ।
ਹਾਂ, ਫੋਨ ਤੇ, ਫੋਨ ਤੇ।
ਠੀਕ ਹੈ, ਠੀਕ ਹੈ ਜੀ। ਲੈ ਇੱਥੋਂ ਤੁਹਾਨੂੰ ਬੈਕ ਸਾਈਡ ਪੁੱਠੇ ਦੀ ਬੰਦ ਚੈੱਕ ਕਰਾ ਦੇਣਗੇ। ਠੀਕ, ਲੈ ਚਲੋ ਬਾਈ।
ਇਹ ਸੀਗੀ ਆਪਣੇ ਕੋਲੇ ਇੱਕ ਨੰਬਰ ਤੇ ਵੱਛੀ ਤੇ ਲਗਭਗ ਦਸ ਗਿਆਰਾਂ ਮਹੀਨੇ ਦੀ ਉਮਰ ਹੈ। ਝੋਲੀ ਝਾਲੀ ਕਰਨ ਵਾਲੀ ਬੜੀ ਸਾਫ਼ ਸੁਥਰੀ ਪਈ ਹੈਗੀ, ਠੀਕ ਹੈ। ਸੋਹਣੇ ਗੈਪ 'ਚ ਥਣ ਲੱਗੇ ਹੋਏ ਨੇਗੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਦੋ ਬੈੜਾਂ ਤੋਕੜ ਗੱਭਣ। ਇਹ ਜਿਵੇਂ ਆਹ ਦੋ ਨੰਬਰ ਤੇ ਬੈੜ ਹੈਗੀ ਬਾਈ ਹੈ ਨਾ, ਇਹਦੀ ਕੀ ਡਿਟੇਲ ਆ ਫਿਰ?
ਹਾਂਜੀ, ਇਹ ਚਾਰ ਮਹੀਨਿਆਂ ਦੇ ਗੱਭਣ ਮਣ ਚੈੱਕ ਪਾਸ ਆ, ਗਰੰਟੀ ਆ, ਚਾਰ ਮਹੀਨਿਆਂ ਤੋਂ ਉੱਤੇ ਹੀ ਆ ਵਲ ਕੇ ਇਹ।
ਚਾਰ ਨੇ ਗੱਭਣ, ਚੈੱਕ ਪਾਸ ਆ ਕਨਫਰਮ। ਠੀਕ ਹੈ ਜੀ। ਤੇ ਦੁੱਧ ਵਗੈਰਾ ਕੁਛ?
ਤੇ ਥਣੋਂ ਇਹ ਤਿਲ ਆ ਗਈ, ਦੁੱਧ ਇਹਨੂੰ ਡੰਗ ਇੱਕ ਡੰਗ ਚੋਲਾ ਤਾਂ ਵੀ ਦੋ ਕਿੱਲੋ, ਚਾਹੇ ਦੋਨੇ ਡੰਗੀ ਚੋਲਾ ਤਾਂ ਵੀ ਦੋ ਕਿੱਲੋ ਹੀ ਆ।
ਠੀਕ ਹੈ, ਦੁੱਧ ਦਾ ਮੇਰਾ ਵੀ ਥਣ ਪਾਸ ਵਾਲਾ ਕੰਮ ਹੀ ਵੀ ਵੀ ਬੰਦ ਹੈਗਾ।
ਥਣ ਪਾਸ ਵਾਲਾ ਕੰਮ ਆ, ਦੁੱਧ ਮੰਨ ਕੇ ਨਾ ਅਗਲਾ ਲਵੇ। ਇਹ ਤਾਂ ਐਂ ਆ ਵੀ ਜਦੋਂ ਇਹਨੇ ਸੂਣਾਗਾ ਉਦੋਂ ਬਾਈ ਅੱਕਾਂ ਦਾ ਦੁੱਧ ਸੁੱਕ ਜਾਂਦਾ, ਉਦੋਂ ਇਹਨਾਂ ਦੀ ਰੁੱਤ ਆ।
ਹਾਂ ਹੂੰ ਇੱਕ ਤਾਂ ਆ ਮੱਝਾਂ ਵਰਗੀ ਇਹ ਦੁੱਧ ਦੀ ਕੁਆਲਿਟੀ ਵਧੀਆ ਹੁੰਦੀ ਹੈ ਨਾ।
ਹਾਂ ਹਾਂ
ਆ ਵੀ ਮੰਨ ਕੇ ਵੀ ਸਾਹੀਵਾਲ ਨਾਲ ਇਹਦਾ ਮੇਲ ਖਾ ਗਿਆ ਮਾੜਾ ਮੋਟਾ ਨਸਲ ਦਾ ਨਾ ਜਿਹੜਾ ਹੈਗਾ।
ਹੂੰ ਹੂੰ
ਤੇ ਉਸ ਟਾਈਮ ਜਦੋਂ ਗਰਮੀ 'ਚ ਸੂਣਾ ਬੈਠਦੇ ਤੇ ਗਰਮੀ ਨੇ ਮਨਾਉਣੀ ਕੋਈ ਨਹੀਂ, ਮੱਝਾਂ ਦਾ ਕੰਮ ਹੈ।
ਉਹ ਇਹਦਾ ਸੋਲਾਂ ਤੇ ਸਤਾਰਾਂ ਕਿਲੋ ਦੁੱਧ ਉਹ ਕਹਿੰਦਾ ਵੀ ਆਪਣਾ ਤਿੰਨ ਥਣਾਂ ਚੋਂ ਚੋਇਆ ਹੋਇਆ ਦਾ ਬਾਈ,
ਠੀਕ ਆ ਠੀਕ ਆ। ਹੁਣ ਤਾਂ ਡਰਾਈ ਵਾਲਾ ਕੰਮ ਹੈਗਾ, ਹੁਣ ਤਾਂ ਲੇਵਾ ਸੁਕਾਈ ਬੈਠੀ ਆ ਨਾ।
ਡਰਾਈ ਵਾਲਾ ਕੰਮ ਆ। ਹਾਂ,
ਤੇ ਹੈ ਤਿਲ ਮੂਹਰਲੇ ਸਾਈਡ ਦੀ, ਬਹਿਣੀ ਸਾਈਡ ਤੋਂ ਨਾ।
ਮੂਹਰਲੇ ਦੀ। ਹਾਂ, ਹੈ ਜਮਾਂਦਰੂ।
ਠੀਕ ਆ ਠੀਕ ਆ, ਜਵਾਂਦਰੂ ਹੀ ਆ ਤਾਂ ਛੋਟਾ ਥਾਂ ਨਾ।
ਹਾਂ,
ਠੀਕ ਆ, ਲੱਕੜਾ ਦੇ ਫਿਰ ਆਪਾਂ ਇਹਦਾ ਵੀ ਗੜਾ ਜੀ। ਤੇ ਬਾਕੀ ਤੁਹਾਨੂੰ ਮੈਂ ਤੁਰਨ ਤੋਂ ਪਹਿਲਾਂ ਥਣ ਦਿਖਾ ਦੇਣਾ। ਆਹ ਮੂਹਰਲਾ ਥਣ ਦੇਖ ਸਕਦੇ ਬਿਲਕੁਲ ਇਹਦਾ ਜਮੀ ਮਤਲਬ ਵੀ ਇੱਕ ਇੰਚ ਦਾ ਥਣ ਮਸਾਂ ਹੀ ਹੈਗਾ, ਜਵਾਂਦਰੂ ਤੇ ਲੜਾ ਕੰਮ ਹੀ ਹੈ ਨਾ, ਸਹੀ ਜਿਹੜੀ ਚੀਜ਼ ਹੁੰਦੀ ਆ। ਤੇ ਸੂਆ ਕਿਹੜਾ ਸੂ ਹੁਣ ਮੂਹਰੇ ਬਈ ਇਹ?
ਸੂਆ ਇਹ ਤੀਜਾ ਸੂਗੀ।
ਤੀਜਾ ਸੂਗੀ, ਠੀਕ ਆ।
ਹਾਂ, ਕਹਿਣ ਨੂੰ ਭਾਵੇਂ ਦੂਜਾ ਕਹਾ ਲੈ ਕੋਈ ਅਗਲਾ, ਕੀ ਫਾਇਦਾ।
ਹਾਂ ਉਹ ਤਾਂ ਕਹਿਣਾ ਹੀ ਹੈਗਾ, ਕੋਈ ਕਈ ਭਰਾ ਕਹਿੰਦੇ ਵੀ ਅਸੀਂ ਭਾਈ ਹਾਂ ਵੀ ਦੇਸੀ ਨਸਲਾਂ ਦੇ ਵਿੱਚ।
ਰੀਝਨਲ ਤੀਜਾ ਸੂਆ ਸੂਗੀ, ਠੰਡੀ ਸੀਲ ਆ ਗਈ ਕੋਈ ਇਹਨੂੰ।
ਹਾਂਜੀ, ਕਈ ਭਰਾ ਕਹਿੰਦੇ ਵੀ ਦੇਸੀ ਨਸਲਾਂ 'ਚ ਅਸੀਂ ਗਾਂ ਰੱਖਣੀ ਦੁੱਧ ਪੀਣ ਵਾਸਤੇ, ਸੋ ਉਹਨਾਂ ਭਰਾਵਾਂ ਨੂੰ ਠੀਕ ਰੂ ਬੈੜ ਗਰਮੀ ਦਾ ਤੋਹਫਾ ਆਪਾਂ ਕਹਿ ਦਈਏ।
ਹਾਂ,
ਚਾਰ ਨੇ ਗੱਭਣ ਚੈੱਕ ਪਾਸ ਹੈ, ਮਹੀਨੇ ਤੁਸੀਂ ਪੰਜ ਸਾਂਭਣੀ ਆ ਤੇ ਮੂਹਰੇ ਵਧੀਆ ਦੁੱਧ ਤੁਹਾਨੂੰ ਗਰਮੀ ਚ ਪਿਆਈ ਚੱਲੋ ਨਾ।
ਮੈਂ ਆ ਗਈ ਇੰਨੇ ਦੁੱਧ ਵਾਲੀ ਲੱਖ ਰੁਪਏ ਦੀ ਮੈਂ ਆਉਂਦੀ ਨਹੀਂ,
ਹਾਂ ਇੱਕ ਤਰ੍ਹਾਂ ਮੈਂ ਨੌ ਦੀ ਨਹੀਂ ਵੀਰੇ, ਚੌਦਾਂ ਪੰਦਰਾਂ ਵਾਲੀ ਮੱਝ ਤਾਂ ਘੱਟੋ ਘੱਟ ਸਵਾ ਡੇਢ ਚ ਵੜਦੀ ਹੈਗੀ।
ਤੇ ਆਪਾਂ ਦੇ ਵੀ ਲੱਖੇ ਭੋ ਦੇ ਭਾਈ ਦੇਣੀ ਆ। ਕੋਈ ਗਰੀਬ ਕੋਈ ਗਰੀਬ ਬੰਦਾ ਚੱਲ ਦੁੱਧ ਪੀ ਲੂ।
ਠੀਕ ਆ, ਕੋਈ ਘਰੇ ਡੰਗ ਲਾਉਣਾ ਜਿਹਨੇ ਜਮਾਂ ਮਤਲਬ ਸਸਤੇ ਮੁੱਲ 'ਚ ਹੀ ਦੇ ਦੇਣੀ ਆਪਾਂ।
ਹਾਂ, ਸਸਤੇ ਮੁੱਲ 'ਚ ਹੀ।
ਠੀਕ ਆ ਠੀਕ ਆ ਜੀ।
ਉਦੋਂ ਜਦੋਂ ਸੂਣਾ ਇਹਨੇ ਝੋਨੇ ਲੱਗਣਗੇ,
ਹਾਂ ਉਦੋਂ ਉਹੀ ਵਾਲਾ ਅੱਕਾ ਦੁੱਧ ਸੁੱਕ ਜਾਂਦਾ ਤਾਂ।
ਅੱਕਾਂ ਦਾ ਦੁੱਧ ਸੁੱਕ ਜਾਂਦਾ ਹੈਗਾ।
ਹਾਂ ਤੇ ਤਿੰਨ ਨੰਬਰ ਤੇ ਜਿਹੜੀ ਆ ਵੱਡੀ ਵੈੜ ਹੈਗੀ।
ਇਹ ਫਾਰਮ ਦੀ ਹੈਗੀ।
ਠੀਕ ਹੈ।
ਇਹਦੇ ਆਪ ਤਾਂ ਇਹ ਮੈਨੂੰ ਦੱਸਿਆ ਵੀ ਉਹਨਾਂ ਨੇ ਵੇਰਕੇ ਦੀ ਆ ਇਹ।
ਅੱਛਾ, ਵੇਰਕੇ ਸੀਮਨ ਦੀ ਆਫਤ ਇਹ।
ਹਾਂ, ਇਹ ਵੀ ਤਿਲ ਆ ਗਈ, ਇਹਦਾ ਤਿੰਨ ਥਣਾਂ ਤੋਂ ਅਠੱਤੀ ਕਿਲੋ ਦੁੱਧ ਕੱਢਿਆ ਵਾ।
ਓਕੇ, ਢਾਂਚਾ ਬਹੁਤ ਵੱਡਾ ਨਾ ਵੈੜ ਦਾ।
ਹਾਂ, ਆਪਾਂ ਮੰਨ ਕੇ ਤੀਹ ਬੱਤੂ ਹੀ ਮੰਨਿਆ ਅਗਲੇ ਦਾ ਵੀ ਕਹਿੰਦਾ ਠੀਕ ਆ।
ਇਹ ਕਿਹੜੇ ਥਾਂ ਤੋਂ ਲੱਗੀ?
ਇਹ ਮੂਰਲੇ ਉਹ ਤੋਂ ਮਗਰਲੇ ਤੋਂ ਆ, ਬਹਿਣੀ ਵਾਲੇ ਤੋਂ।
ਬਹਿਣੀ ਤੋਂ ਪਰ ਮਗਰਲਾ ਥਾਂ ਇਹਦਾ।
ਹਾਂ, ਇਸ ਟਾਈਮ ਦੁੱਧ ਦੇ ਥੱਲੇ ਅੱਠ ਨੌ ਕਿਲੋ ਆ, ਆਪਾਂ ਝੂਠ ਮਾਰ ਕੇ ਦੇਣੀ ਨਹੀਂ।
ਠੀਕ ਆ, ਦੋਨਾਂ ਟਾਂ ਦਾ ਅੱਠ ਨੌ। ਠੀਕ ਆ
ਅੱਜ ਇਹਨੂੰ ਪੂਰਾ ਇੱਕ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ, ਦੋ ਤਰੀਕ ਦਾ ਲੱਗਿਆ ਵਾ ਅੱਜ ਇੱਕ ਹੋ।
ਠੀਕ ਹੈ। ਅੱਜ ਅੱਜ ਇੱਕ ਤਰੀਕ ਹੋ ਗਈ।
ਹਾਂ, ਹਜੇ ਤੱਕ ਇਹ ਕੋਈ ਬੋਲੀ ਨਹੀਂ ਹੈਂ।
ਠੀਕ ਹੈ। ਹੂੰ ਹਾਂ, ਨਹੀਂ ਤਾਂ ਵੀਹ ਬਾਈ ਇਹਨਾਂ ਦਾ ਬੋਲ ਪੈਂਦਾ ਪਸ਼ੂ।
ਬਾਕੀ ਜਿਹਨੇ ਕੋਈ ਹੁਣ ਫਾਰਮ 'ਚ ਬੱਚੇ ਤਿਆਰ ਕਰਨੇ ਆ, ਉਹ ਚੀਜ਼ ਹੈ, ਮਸ਼ੀਨ ਹੈ ਇੱਕ।
ਹਾਂ ਬੱਚਿਆਂ ਵਾਸਤੇ ਠੀਕ ਹੈਗੀ ਇਹ ਮਤਲਬ ਹਨਾ। ਬਾਈ ਦੁੱਧ ਨੂੰ ਵੀ ਹੁਣ ਤੇਤੀ ਚੌਂਤੀ ਕਿਲੋ ਦੁੱਧ ਕੱਟਾ ਕਰ ਛੋਟੀ ਗੱਲ ਆ ਬਾਈ।
ਹਾਂ, ਐਡੇ ਢਾਂਚੇ ਦਾ ਤੇ ਨਾਲੇ ਐਡਾ ਐਡੀਆਂ ਐਡੀਆਂ ਕਿਹੜਾ ਰੋਜ਼ ਆਉਂਦੀਆਂ,
ਹਾਂ ਕੋਲੇ ਆ ਕੇ ਦੇਖੋ ਨਾ ਮਿੱਤਰੋ, ਬੇਲ ਬਹੁਤ ਲੰਬੀ ਹੈ, ਉਚਾਈ ਬਹੁਤ ਉੱਚੀ ਹੈ ਨਾ, ਚੰਗੇ ਢਾਂਚੇ ਦੀ ਬੈੜ ਹੈਗੀ।
ਛੇ ਪੰਜ ਫੁੱਟ ਤੋਂ ਉੱਤੇ ਹੋਊ ਕੱਦ ਦਾ,
ਹਾਂ ਹੁਣ ਆ ਗਿਆ ਨਾ ਢਾਂਚਾ ਵੱਡਾ ਆ ਗਿਆ।
ਵੱਡੇ ਢਾਂਚੇ ਦੀ ਵਹਿੜ ਆ।
ਲੈ ਘੁਮਾ ਦੇ ਫੇਰ ਗੇੜਾ ਕਢਾ ਦਈਏ ਆਪਾਂ ਫਿਰ ਆਪਾਂ। ਤੇ ਅੱਠ ਨੌ ਕਿਲੋ ਤੁਸੀਂ ਇਸ ਟਾਈਮ ਤੋਲ ਕੇ ਬੈਠ ਥੱਲੋਂ ਲਿਆ ਸਕਦੇ ਹੋਗੇ।
ਤੇ ਇੱਕ ਮਹੀਨਾ ਹੋ ਗਿਆ ਬਾਈ ਕਹਿੰਦਾ ਸੀਮਨ ਲੱਗੇ ਨੂੰ, ਗੱਭਣ ਰਹਿਣਾ ਨਾ ਰਹਿਣਾ ਦੇਖੋ ਕਰਮਾਂ ਦੀ ਗੱਲ ਆ ਗਈ। ਜੋ ਕੋਈ ਭਰਾ ਕਿੱਟ ਤੇ।
ਦੁੱਧ ਵੱਧ ਸੀਗਾ, ਉਹ ਇੱਕ ਤਾਂ ਉੱਥੇ ਖੁੱਲੀ ਫਿਰਦੀ ਆਈ ਸੀ ਫਾਰਮ 'ਚ।
ਠੀਕ ਆ ਠੀਕ ਆ। ਹੂੰ, ਲਓ ਜੀ, ਨਸਲ ਬਰੀਡ ਬੈੜ ਦੀ ਚੈੱਕ ਕਰ ਸਕਦੇ ਹੋਗੇ।
ਆਪਣੇ ਯਾਰ ਮਿੱਤਰ ਬੰਦੇ ਨੇ ਇਹ ਲਈ ਆ, ਤਸੱਲੀ ਵਾਲੇ ਥਾਂੋਂ ਆਈ ਆ।
ਹੂੰ, ਠੀਕ ਹੈ ਜੀ,
ਪਰ ਆਪਾਂ ਤੋਂ ਉਨੀ ਪਸ਼ੂ ਜਿਹੜਾ ਖੁੱਲਾ ਫਿਰਦਾ ਵੱਜ ਜੇ ਫਰਕ।
ਠੀਕ ਆ ਠੀਕ ਆ ਜੀ। ਲੈ ਇੱਥੋਂ ਪੁੱਠੇ ਦੀ ਬਣਤਰ, ਬੜੇ ਚੌੜੇ ਪੁੱਠੇ ਦੀ ਮਾਲਕ ਨਾ ਜੀ, ਬਹੁਤ ਢਾਂਚੇ ਵੱਡੇ ਦੀ ਵਹਿੜ ਹੈ। ਜਿਵੇਂ ਬਾਈ ਨੇ ਕਿਹਾ ਵੀ ਜੇ ਬੱਚੇ ਬੁੱਚੇ ਲੈਣ ਉਹ ਮਤਲਬ ਚੰਗੀ ਆ ਉਹ ਚੀਜ਼ ਵਾਸਤੇ ਹੈ ਨਾ।
ਫਾਰਮ ਵਾਲੇ ਨੇ ਜਿਹੜੇ ਨੇ ਬੱਚੇ ਤਿਆਰ ਕਰਨੇ ਹੈਗੇ, ਆਮ ਨਾਰਮਲ ਸੀਵਨ ਤੋਂ ਵੀ ਚੰਗਾ ਬੱਚਾ ਪਾ ਦੂ ਇਹ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਬਾਈ ਦੁੱਧ ਦੀ ਪੈਦਾਵਾਰ ਬਹੁਤ ਆ ਨਾ, ਤੇਤੀ ਚੌਂਤੀ ਪੈਂਤੀ ਦੁੱਧ ਲੀਟਰ ਕਰਨਾ ਛੋਟੀ ਗੱਲ ਹੁੰਦੀ ਹੈਗੀ। ਸੋ ਤਿੰਨ ਜਾਨਵਰ ਤੁਹਾਨੂੰ ਆਪਾਂ ਦਿਖਾਤੇ ਮਿੱਤਰੋ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬੱਚੀ ਤੁਹਾਨੂੰ ਫੇਰਨੇ ਵਾਲਾ ਬੱਚੀ ਬੜੀ ਟੌਪ ਕੁਆਲਿਟੀ ਦੀ ਆ।
ਇਹ ਕੋਈ ਭਾਈ ਜੇ ਤਿੰਨੇ ਨਾਗ ਲੈਂਦਾਗਾ ਦੋ ਸੌ ਕਿਲੋਮੀਟਰ ਕਿਰਾਇਆ ਫਰੀ।
ਹੈ ਜੀ,
ਜੇ ਤਿੰਨੇ ਨਾਗ ਇਕੱਠੇ ਲੈਂਦਾ ਕੋਈ
ਹਾਂਜੀ,
ਤਾਂ ਦੋ ਸੌ ਕਿਲੋਮੀਟਰ ਦਾ ਕਿਰਾਇਆ ਫਰੀ, ਤੇ ਜੇ ਦੋ ਲੈਂਦਾ ਤਾਂ ਸੌ ਕਿਲੋਮੀਟਰ ਦਾ ਕਿਰਾਇਆ ਫਰੀ।
ਠੀਕ ਹੈ। ਅੱਛਾ, ਉਹ ਕਿਰਾਇਆ ਆਪਾਂ ਦੇਣਾ, ਪਹੁੰਚ ਕਰਨੀ ਸਿੱਧੀ ਘਰੇ ਵਾਲੀ ਚੀਜ਼ ਪਹੁੰਚ ਦੀ ਕਰਨੀ ਆ ਨਾ।
ਪਹੁੰਚ ਆਪਾਂ ਕਰਾਂਗੇ। ਹਾਂ ਹਾਂ।
ਸਹੀ ਅਸੀਂ, ਠੀਕ ਹੈ ਜੀ। ਲੈ ਤੇ ਬੱਚੀ ਚ ਮਾਰ ਲਓ ਮਿੱਤਰੋ, ਬੱਚੀ ਬੜੇ ਸੋਹਣੇ ਪ੍ਰਿੰਟ ਦੀ ਹੈਗੀ, ਚੰਗੀ ਨਸਲ ਦੀ ਬੱਚੀ ਹੈਗੀ, ਚੰਗੇ ਰਿਕਾਰਡ ਦੀ, ਤੇ ਕਰ ਲਿਓ ਬਾਈ ਨਾਲ ਸੰਪਰਕ।